ਸਾਰੇ ਮੈਂਬਰਸ ਆਫ ਪਾਰਲੀਮੈਂਟ ਸਾਰੇ ਐਮਐਲਏ ਕਲੀਕਸ ਕਾਂਗਰਸ ਦੀ ਸਾਰੀ ਲੀਡਰਸ਼ਿਪ ਤੇ ਸਾਰੇ ਪ੍ਰੈਸ ਤੇ ਮੇਰੇ ਵੀਰ ਇਹ ਪਹਿਣਾ ਇੱਥੇ ਖਤਰਿਤ ਨੇ ਇਸ ਮੌਕੇ ਤੇ ਜਿਸਾਂ ਰਜਾ ਜੀ ਜੋਸ਼ੀ ਸਾਹਿਬ ਨੂੰ ਵੈਲਕਮ ਕੀਤਾ ਮੈਂ ਵੀ ਆਪਣੀ ਪਾਰਟੀ ਵੱਲੋਂ ਅਨਿਲ ਜੀ ਨੂੰ ਤੇ ਯਾਦਵ ਸਾਹਿਬ ਜਿਹੜੇ ਦੀਪਕ ਯਾਦਵ ਜੀ ਆਏ ਨੇ ਉਹਨਾਂ ਨੂੰ ਦਿਲ ਦੀਆਂ ਗਰਾਹੀਆਂ ਤੋਂ ਵੈਲਕਮ ਵੀ ਕਰਨਾ ਤੇ ਸਾਨੂੰ ਪੂਰ ਨਾਸ ਹੈ ਇਹ ਦੋਨੋਂ ਸਾਥੀਆਂ ਦੇ ਆਦੇ ਨਾਲ ਪਾਰਟੀ ਨੂੰ ਤਗੜੇ ਹੋ ਕੇ ਮਾਝੇ ਤੇ ਮਾਲਵੇ ਦੇ ਵਿੱਚ ਦੋਨੋਂ ਜਗ੍ਹਾ ਇਹ ਮਜ਼ਬੂਤੀ ਸਾਨੂੰ ਮਿਲੇਗੀ ਜਿਉ ਜੋ ਪਾਰਟੀ ਤਾਕਤਵਲ ਵਾਧੀ ਜਿਉ ਜੋ ਲੋਕ ਇਹ ਸਮਝਦੇ ਨੇ ਕਿ ਪੰਜਾਬ ਕਿਸ ਪਾਰਟੀ ਦੇ ਹੱਥ ਵਿੱਚ ਮਜ਼ਬੂਤ ਹੋ ਸਕਦਾ ਤੇ ਉਹਦਾ ਆਉਣ ਵਾਲਾ ਫਿਊਚਰ ਸੇਫ ਹੋ ਸਕਦਾ ਉਸ ਤਰ੍ਹਾਂ ਉਸ ਤਰ੍ਹਾਂ ਹੀ ਚੰਗੇ ਲੋਕ ਜਿਹੜੇ ਬਾਕੀ ਪਾਰਟੀਆਂ ਛੱਡ ਕੇ ਯਾ ਉਹ ਵੀ ਲੋਕ ਜਿਹੜੇ ਇਸ ਟਾਈਮ ਕਿਸੇ ਸਿਆਸੀ ਪਾਰਟੀ ਵਿੱਚ ਨਹੀਂ ਵੀ ਹੈ ਬਟ ਵੈਲ ਵਿਸ਼ਰਸ ਪੰਜਾਬ ਦੇ ਬਹੁਤ ਸਾਰੇ ਇੰਟੈਲੈਕਚੁਅਲਸ ਵੀ ਬਹੁਤ ਸਾਰੇ ਲੋਕ ਜਿਹੜੇ ਐਨ ਜੀਓਜ਼ ਦਾ ਕੰਮ ਕਰਦੇ ਨੇ ਇਸ ਕਿਸਮ ਦੇ ਲੋਕਾਂ ਦੀ ਪਾਰਟੀ ਨੂੰ ਬਹੁਤ ਵੱਡੀ ਲੋੜ ਹੈ ਇਹਨਾਂ ਨੂੰ ਮੈਂ ਵੈਲਕਮ ਕਰਨਾ ਇਸ ਤੋਂ ਪਹਿਲੇ ਪ੍ਰਧਾਨ ਜੀ ਨੇ ਜਿਹੜਾ ਸਾਡਾ ਮੇਨ ਮਕਸਦ ਹੈ ਸਾਰੇ ਦੇਸ਼ ਦੇ ਵਿੱਚ ਸਾਡੇ ਲੀਡਰ ਦਾ ਜਿਹੜੀ ਇੱਕ ਬਹੁਤ ਵੱਡਾ ਇੱਕ ਸਟਰਗਲ ਹੈ ਉਹਨਾਂ ਨੂੰ ਦੱਸ ਦੇਣਾ ਮੈਂ ਚਾਹਨਾ ਕਿ ਇੰਨਾ ਵੱਡਾ ਉਹਨਾਂ ਨੇ ਲੋਕ ਦੇ ਵਿੱਚ ਦੇਸ਼ ਦੇ ਵਿੱਚ ਜਿਸ ਕਿਸਮ ਦੇ ਹਾਲਾਤ ਬਣੇ ਤੁਸੀਂ ਵੇਖਿਆ ਮੋਦੀ ਸਾਹਿਬ ਦਾ ਹੁਣ ਦਿਲ ਨਹੀਂ ਕਰਦਾ ਰਾਜ ਛੱਡੋ ਜੇ ਇਮਾਨਦਾਰੀ ਨਾਲ ਵੋਟ ਪਿਆ ਹੁੰਦਾ ਬਗੈਲ ਸਾਹਿਬ ਤੇ ਪਾਰਲੀਮੈਂਟ 'ਚ 240 ਨਹੀਂ 160 ਹੀ ਰਹੇ ਹੱਸ ਇਹ ਸਾਰੀਆਂ ਮਸ਼ੀਨਾਂ ਦਾ ਹੇਰ ਫੇਰ ਜੇ ਪਿਛਲੀ ਰਾਤ ਜਦੋਂ ਲੋਕ ਸਭਾ ਦਾ ਰਿਜ਼ਲਟ ਨਿਕਲਿਆ 160 ਤੇ ਸੂਈ ਆ ਗਈ ਸੀ ਸਵੇਰ ਜਾਗਦੇ ਜਾਗਦੇ 6% ਵੋਟ ਵਧ ਗਈ ਤੇ ਨਾਲ ਹੀ ਸੀਟਾਂ ਸੀ ਵਧ ਗਈ ਅਜੇ ਵੀ ਉਹ ਟੋਟਲ ਇਹਦੇ ਵਿੱਚ ਤੁਹਾਡੇ ਕੋਲ ਉਹਨਾਂ ਕੋ ਆਪਣੀ ਕੰਪਲੀਟ ਅਜੇ ਵੀ ਉਹਨਾਂ ਕੋ ਕੰਪਲੀਟ ਨੰਬਰ ਨਹੀਂ ਉਹਨਾਂ ਨੂੰ ਲੋਡ ਆਂਧਰਾ ਪ੍ਰਦੇਸ਼ ਦੇ ਮੁੱਖ ਮੰਤਰੀ ਦੀ ਤੇ ਬਿਹਾਰ ਦੇ ਮੁੱਖ ਮੰਤਰੀ ਦੀ ਲੋਡ ਪਈ ਤੋ ਇਸ ਗੱਲ ਕਾ ਨਿਮਾਨਦਾਰੀ ਨਾ ਉਹ ਜਾਂਦੇ ਬਗੇਲ ਸਾਹਿਬ ਦੇ ਸੂਬੇ ਦੇ ਵਿੱਚ ਵੀ ਹਰ ਆਦਮੀ ਦੀ ਐਂਟੀਸਪੇਸ਼ਨ ਸੀ ਕਿ ਕਾਂਗਰਸ ਬਗੇਨ ਸਾਹਿਬ ਦੀ ਲੀਡਰਸ਼ਿਪ ਤੇ ਲੇ ਦੋਰੀ ਵਾਰ ਇੱਕ ਵਾਰ ਫੇਰ ਜਿੱਤ ਗਿਆ ਪਰ ਜਿੱਥੇ ਐਡੇ ਵੱਡੇ ਪੈਮਾਨੇ ਤੇ ਬਿਹਾਰ ਦੇ ਵਿੱਚ 65 ਲੱਖ ਵੋਟ ਕਰ ਦਿੱਤੀ ਗਈ ਹੁਣ ਤੁਸੀਂ ਕੱਲ ਵੇਖੋ ਅਜੇ ਵੀ 25 ਲੱਖ ਹੀ ਬਣੀ ਹੈ ਉਹਦੇ ਵਿੱਚ ਵੀ 40 ਲੱਖ ਤੇ ਅਜੇ ਵੀ ਰਹਿ ਗਈ ਤੋ ਸਾਨੂੰ ਜੇ ਅਸੀਂ ਆਪਣੇ ਟੀਚੇ ਤੱਕ ਪਹੁੰਚਣਾ ਤੇ ਸਾਨੂੰ ਜਾਗ ਕੇ ਰਹਿਣਾ ਪਵੇ ਇਸੇ ਗੱਲ ਕਾਰਨ ਸਮੁੱਚੀ ਕਾਂਗਰਸ ਸਾਰੇ ਪੰਜਾਬੀਆਂ ਨੂੰ ਇਹ ਬੇਨਤੀ ਕਰਦੀ ਹੈ ਕਿ ਵੋਟ ਚੋਰੀ ਦਾ ਜਿਹੜਾ ਮਸਲਾ ਹੈ ਇਹਨੂੰ ਜੇ ਅਸੀਂ ਰੋਕ ਲਈਏ ਪੰਜਾਬ ਦੀਆਂ ਇਲੈਕਸ਼ਨਾਂ ਸਾਲ ਬਾਅਦ ਆਣੀਆਂ ਨੇ ਜੇ ਅਸੀਂ ਇੱਥੇ ਕਾਮਯਾਬ ਹੋ ਗਏ ਤੇ ਸਾਰੇ ਦੇਸ਼ ਦੇ ਵਿੱਚ ਇੱਕ ਨਵਾਂ ਵਾਤਾਵਰਨ ਹੋਏਗਾ ਅਸੀਂ ਕਾਂਗਰਸ ਦੀ ਵਰਕਿੰਗ ਕਮੇਟੀ ਜਿਹੜਾ ਹੁਕੇ ਆਇਆ ਵੱਡੇ ਪੈਮਾਨਿਆਂ ਤੇ ਲੋਕਾਂ ਵਿੱਚ ਭਾਜਪਾ ਨੂੰ ਇਹ ਜਿਹੜੀ ਐਨਡੀਏ ਨतीश ਕੁਮਾਰ ਦੀ ਗੱਲ ਤੇ ਇਹਨੂੰ ਬਦਲਣ ਦਾ ਉਥੇ ਆਲਰੇਡੀ ਇੱਕ ਮਾਹੌਲ ਬਣ ਗੁਰੂ ਮਾਰਾ ਸਾਹਿਬ ਮੇਰ ਕਰਨ ਬਿਹਾਰ ਦੇ ਵਿੱਚ ਜਿੱਤ ਹੋਏ ਸਾਰੇ ਦੇਸ਼ ਦੇ ਵਿੱਚ ਡੈਮੋਕ੍ਰੈਟਿਕ ਫੋਰਸਸ ਦੀ ਭਾਰੀ ਜਿੱਤ ਹੋਏਗੀ ਜੋ ਲੰਬਾ ਨਾ ਜਾਂਦਾ ਹੋਇਆ ਜਿਹੜੇ ਸਾਥੀ ਅੱਜ ਸਾਨੂੰ ਜੁਆਇਨ ਕੀਤੇ ਨੇ ਉਹਨਾਂ ਨੂੰ ਅਸੀਂ ਵੈਲਕਮ ਕਰਨੇ ਆ